ਤੁਸੀਂ ਵੇਖ ਰਹੇ ਹੋ ਐਲ ਐਮ ਆਈ ਟੀਵੀ ਪੰਜਾਬ।
ਗੁਰਦਾਸਪੁਰ ਨਗਰ ਕੌਂਸਲ ਅਤੇ ਪ੍ਰਸ਼ਾਸਨ ਵਿੱਚ ਭਾਈ ਲਾਲੋ ਚੌਂਕ ਨੂੰ ਬਣਾਉਣ ਨੂੰ ਲੈ ਕੇ ਬਣੀ ਸਹਿਮਤੀ, ਪ੍ਰਧਾਨ ਬਲਜੀਤ ਸਿੰਘ ਪਹਾੜਾ ਨੇ ਚੌਂਕ ਨੂੰ ਤੁੜਾਉਣ ਬਾਰੇ ਦੱਸੀ ਸੱਚਾਈ। ਸ਼ਹਿਰ ਤਿੱਬੜੀ ਰੋਡ ਤੇ ਬਣ ਰਹੇ ਭਾਈ ਲਾਲੋ ਚੌਂਕ ਨੂੰ ਲੈ ਕੇ ਨਗਰ ਕੌਂਸਲ ਅਤੇ ਪ੍ਰਸ਼ਾਸਨ ਦੇ ਵਿੱਚ ਚੱਲ ਰਿਹਾ ਵਿਵਾਦ ਖਤਮ ਹੋ ਗਿਆ ਹੈ। ਦੇਰ ਸ਼ਾਮ ਜਦੋਂ ਇਹ ਚੌਂਕ ਤੁੜਵਾਇਆ ਜਾ ਰਿਹਾ ਸੀ ਤਾਂ ਸ਼ਹਿਰ ਵਿੱਚ ਕਈ ਅਫਵਾਹਾਂ ਫੈਲਣੀਆਂ ਸ਼ੁਰੂ ਹੋ ਗਈਆਂ ਸਨ, ਪਰ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾਹੜਾ ਵੱਲੋਂ ਇਹਨਾਂ ਸਾਰੀਆਂ ਅਫਵਾਹਾਂ ਨੂੰ ਵਿਸ਼ਰਾਮ ਚਿੰਨ੍ਹ ਲਗਾਉਂਦਿਆਂ ਕਿਹਾ ਕਿ ਉਹਨਾਂ ਦੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ ਅਤੇ ਹੁਣ ਸਹਿਮਤੀ ਨਾਲ ਚੌਂਕ ਬਣਾਇਆ ਜਾਏਗਾ। ਉਹਨਾਂ ਕਿਹਾ ਕਿ ਇਸ ਚੌਂਕ ਦਾ ਨਵਾਂ ਡਿਜ਼ਾਈਨ ਤਿਆਰ ਕਰ ਲਿਆ ਗਿਆ ਹੈ ਅਤੇ ਚੌਂਕ ਨੂੰ ਚਾਰੋਂ ਪਾਸੇ ਡਿਵਾਈਡਰ ਬਣਾਉਣ ਦੇ ਨਾਲ-ਨਾਲ ਲਾਈਟਾਂ ਵੀ ਲਗਾਈਆਂ ਜਾਏਗੀਆਂ ਤਾਂ ਜੋ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਮਿਲ ਸਕੇ। ਉੱਥੇ ਹੀ ਉਹਨਾਂ ਨੇ ਕੂੜੇ ਦੀ ਸਮੱਸਿਆ ਤੇ ਵੀ ਕਿਹਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਲਦੀ ਹੀ ਕੂੜਾ ਸੁੱਟਣ ਲਈ ਨਵਾਂ ਡੰਪ ਮੁਹੱਈਆ ਕਰਾਉਣ ਦਾ ਵਿਸ਼ਵਾਸ ਦਿਵਾਇਆ ਗਿਆ ਹੈ। ਦੱਸ ਦਈਏ ਕਿ ਫਿਲਹਾਲ ਕੂੜਾ ਨਗਰ ਕੌਂਸਲ ਵੱਲੋਂ ਆਪਣੇ ਤੌਰ ਤੇ ਹੀ ਸੁੱਟਣ ਦਾ ਇੰਤਜ਼ਾਮ ਕਰ ਲਏ ਗਏ ਹਨ। ਭਾਈ ਲਾਲੋ ਚੌਂਕ ਦੇ ਟੁੱਟਣ ਦੀ ਖਬਰ ਨੂੰ ਲੈ ਕੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਹਾੜਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਿਸੇ ਨੇ ਵੀ ਭਾਈ ਲਾਲੋ ਚੌਂਕ ਨੂੰ ਨਹੀਂ ਤੋੜਿਆ, ਬਲਕਿ ਨਗਰ ਕੌਂਸਲ ਵਿਭਾਗ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਬੈਠ ਕੇ ਮੀਟਿੰਗ ਹੋਈ ਹੈ ਅਤੇ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਭਾਈ ਲਾਲੋ ਚੌਂਕ ਨੂੰ ਡਿਜ਼ਾਈਨ ਕੀਤਾ ਜਾ ਰਿਹਾ ਹੈ, ਜਿਸ ਕਰਕੇ ਨਗਰ ਕੌਂਸਲ ਵੱਲੋਂ ਹੀ ਉੱਥੇ ਹੀ ਕੰਮ ਲਗਾਇਆ ਗਿਆ ਹੈ। ਉਹਨਾਂ ਕਿਹਾ ਕਿ ਜਲਦ ਹੀ ਜ਼ਿਲ੍ਹਾ ਪ੍ਰਸ਼ਾਸਨ ਨਾਲ ਰਲ ਕੇ ਨਗਰ ਕੌਂਸਲ ਭਾਈ ਲਾਲੋ ਚੌਂਕ ਦਾ ਨਵਾਂ ਡਿਜ਼ਾਈਨ ਤਿਆਰ ਕਰਕੇ ਲੋਕਾਂ ਨੂੰ ਅਰਪਣ ਕਰ ਦਿੱਤਾ ਜਾਏਗਾ। ਉੱਥੇ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਝੂਠੀਆਂ ਅਫਵਾਹਾਂ ਤੋਂ ਬਚਣ ਦੀ ਲੋੜ ਹੈ ਅਤੇ ਬਿਨਾਂ ਕਿਸੇ ਸੱਚ ਜਾਣੇ ਹੀ ਅਫਵਾਹਾਂ ਤੇ ਯਕੀਨ ਕਰਨ ਦੀ ਜ਼ਰੂਰਤ ਨਹੀਂ ਹੈ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਸੈਕਿੰਡ ਦੇ ਹੋਏ ਆ। ਆਹੋ, ਬਸ ਇੱਕ ਮਿੰਟ ਦੇ ਹੋ ਗਏ, ਵੀਹ ਕੁ ਸੈਕਿੰਡ ਦੇ ਉਹਦੇ ਚੁੱਕ ਲੈਣੇ ਆ। ਬਸ ਠੀਕ।
ਦਿੱਤਾ ਗਿਆ, ਕੀ ਕਾਰਨ ਹੈ?
ਆਪਣੇ ਅ, ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਅ, ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ ਬੀ ਐਂਡ ਆਰ ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ਏਡੀਸੀ ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨੇ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ। ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਨਗਰ ਕੌਂਸਲ ਕੰਮ ਕਰ ਰਹੀ ਹੈ।
ਜੋ ਚੰਗੀ ਜਿਹੜੀਆਂ ਚੰਗੇ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ, ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ, ਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ, ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਦੇ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ, ਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ।
ਇਹ ਮੰਨ ਲਿਆ ਜਾਏ ਕਿ ਹੁਣ ਮਤਭੇਦ ਸਾਰੇ ਦੂਰ ਹੋ ਗਏ ਐਡਮਿਨਿਸਟ੍ਰੇਸ਼ਨ ਤੇ ਤੁਹਾਡੇ ਦਰਮਿਆਨ, ਨਗਰ ਕੌਂਸਲ ਦੇ ਦਰਮਿਆਨ?
ਨਹੀਂ, ਬਿਲਕੁਲ ਪਹਿਲਾਂ ਵੀ ਕੋਈ ਨਹੀਂ ਸੀ। ਜਿਹੜਾ ਕੋਈ ਮਿਸਕਮਿਊਨੀਕੇਸ਼ਨ ਗੈਪ ਸੀ, ਉਹ ਬੈਠ ਕੇ ਕੱਲ ਏਡੀਸੀ ਸਾਹਿਬ ਨੂੰ ਮਿਲਿਆ ਮਿਲਿਆ ਸੀ ਮੈਂ, ਉਹਨਾਂ ਨਾਲ ਬੈਠ ਕੇ ਕੁਝ ਪੁਆਇੰਟ ਉਹਨਾਂ ਨੇ ਵੀ ਸਲਾਹ ਚ ਦਿੱਤੀ ਕੁਝ ਵੀ ਇਸ ਤਰ੍ਹਾਂ ਕਰ ਲਈਏ, ਜੋ ਜਿਹੜੇ ਚੰਗੇ ਪੁਆਇੰਟ ਸੀ ਉਹਨਾਂ ਦੇ ਵੀ ਅਡਾਪਟ ਕੀਤੇ ਆ, ਕੁਝ ਅਸੀਂ ਵੀ ਦੱਸੇ, ਉਹਨਾਂ ਨੇ ਸਾਡੀਆਂ ਵੀ ਸਾਡੇ ਕਹਿਣ ਦੇ ਮੁਤਾਬਕ ਵੀ ਉਹਨਾਂ ਨੂੰ ਡਿਜ਼ਾਈਨ ਕੀਤਾ। ਸੋ ਮੇਨ ਜਿਹੜਾ ਮੋਟਿਵ ਆ, ਮੇਨ ਮੋਟਿਵ ਇਹ ਆ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਆ। ਸੋ ਇੱਥੋਂ ਦੇ ਮੈਂ ਖਾਸ ਕਰਕੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਨਕਰੋਚਮੈਂਟ ਖੁਦ ਜਿਹੜੀ ਆ ਪਿੱਛੇ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹਨਾਂ ਨੇ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਆਪ ਜਿਹੜੀਆਂ ਦੁਕਾਨਾਂ ਜਿਹੜੀਆਂ।
ਐਨਕਰੋਚਮੈਂਟ ਹਟਣ ਨਾਲ ਤੇ ਕਾਫੀ ਖੁੱਲੀਆਂ ਹੋ ਜਾਣਗੀਆਂ ਸੜਕਾਂ, ਲੇਕਿਨ ਹੋਰ ਕੀ ਕੀਤਾ ਜਾ ਰਿਹਾ ਇਹਨੂੰ ਅ, ਮਤਲਬ ਕੁਝ ਵੱਖਰਾ ਕਰਨ ਲਈ?
ਦੇਖੋ, ਫਿਲਹਾਲ ਡਿਵਾਈਡਰ ਡਿਵਾਈਡਰ ਲਗਾ ਰਹੇ ਆ।
ਚਾਰੋਂ ਪਾਸੇ
ਹਾਂਜੀ, ਰਾਊਂਡ ਅਬਾਊਟ ਥੋੜਾ ਉਹਨੂੰ ਸਲੋਪ ਦੇ ਕੇ ਥੋੜਾ ਅੰਦਰ ਜਾਏਗਾ ਕਿ ਕੋਈ ਗੱਡੀ ਵੀ ਆਪਣੇ ਸਿੱਧੀ ਸਪੀਡ ਨਾਲ ਆਉਂਦੀ ਆ ਤੇ ਉਹ ਰਾਊਂਡ ਅਬਾਊਟ ਦੇ ਉੱਤੇ ਵੀ ਚੜ ਜਾਏਗੀ ਤੇ ਕੋਈ ਐਕਸੀਡੈਂਟ ਹੋਣ ਦਾ ਡਰ ਨਹੀਂ।
ਇੱਕਦਮ ਬੈਲੈਂਸ ਬਣ ਜਾਏ, ਬੈਲੈਂਸ ਬਣਿਆ ਰਹੇਗਾ।
ਸੋ ਉਸ ਤੋਂ ਬਾਅਦ ਲਾਈਟਸ ਦਾ ਪ੍ਰਬੰਧ ਕਰਾਂਗੇ। ਹੋਰ ਵੀ ਜੇ ਕੋਈ ਫੰਡਸ ਦੀ ਜ਼ਰੂਰਤ ਪਏਗੀ, ਨਗਰ ਕੌਂਸਲ ਤੋਂ ਵੀ ਖਰਚੇ ਜਾਣਗੇ। ਉਸ ਤੋਂ ਇਲਾਵਾ ਸਾਡੇ ਮਾਨਯੋਗ ਐਮਪੀ ਸਾਹਿਬ, ਉਹਨਾਂ ਕੋਲ ਵੀ ਇੱਥੇ ਲੈ ਕੇ ਆਵਾਂਗਾ। ਸੋ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ, ਕਿਉਂਕਿ ਸ਼ਹਿਰ ਦੀ ਮੇਨ ਐਂਟਰੀ ਆ, ਇਹਨੂੰ ਵਧੀਆ ਸੋਹਣਾ ਸੁੰਦਰ ਜਿਹੜਾ ਬਣਾ ਕੇ ਲੋਕਾਂ ਨੂੰ ਆਪਣੇ ਸਮਰਪਿਤ ਕਰਾਂਗੇ।
ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਗਈ ਹੈ, ਇਹ ਵੀ ਕਿਹਾ ਜਾ ਸਕਦਾ ਕਿ ਕੂੜੇ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ?
ਕੂੜੇ ਦੀ ਵੀ ਉਹਨਾਂ ਨਾਲ ਬੈਠ ਕੇ ਬੜੀ ਲੰਮੀ ਡਿਸਕਸ ਡਿਸਕਸ਼ਨ ਹੋਈ ਹੈ ਤੇ ਮੈਂ ਫਿਲਹਾਲ ਕੁਝ ਕੁਝ ਦਿਨਾਂ ਲਈ ਜਿਹੜਾ ਪ੍ਰਬੰਧ ਜਿਹੜਾ ਪ੍ਰਾਈਵੇਟ ਫੇਰ ਮੈਂ ਕਰ ਚੁੱਕਾ ਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਕੂੜੇ ਦਾ ਵੀ ਤੁਹਾਡਾ ਜਲਦ ਜਿਹੜਾ ਪ੍ਰਬੰਧ ਕਰਕੇ ਤੁਹਾਨੂੰ ਜਗ੍ਹਾ ਜਿਹੜੀ ਆ ਕੋਈ ਪ੍ਰੋਵਾਈਡ ਕਰਾਉਂਦੇ ਆ, ਕਿਉਂਕਿ ਜਿਹੜੀ ਗ੍ਰਾਂਟ ਸਾਡੇ ਕੋਲ ਹੈਗੀ ਆ, ਜਦੋਂ ਪ੍ਰੋਜੈਕਟ ਲੱਗੂਗਾ ਤੇ ਸਾਰੇ ਕੂੜੇ ਦਾ ਸੱਤਰ ਤੋਂ ਅੱਸੀ ਪਰਸੈਂਟ ਕੂੜੇ ਦਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਹੁਣ ਕੀ ਫੈਸਲਾ ਹੋਇਆ ਹੈ? ਮਤਲਬ ਕਿੰਨੇ ਦਿਨਾਂ ਲਈ ਕੂੜੇ ਦਾ ਅਰੇਂਜਮੈਂਟ ਕੀਤਾ?
ਕੂੜੇ ਦਾ ਫਿਲਹਾਲ ਮੈਂ ਪ੍ਰਾਈਵੇਟ ਆਪਣੀ ਕਿਸੇ ਦੀ ਪ੍ਰਾਪਰਟੀ ਤੇ ਫਿਰ ਮੈਂ ਕੂੜਾ ਅੱਜ ਤੋਂ ਸਟਾਰਟ ਕੀਤਾ ਤੇ ਅੱਗੇ ਛੱਬੀ ਜਨਵਰੀ ਦਾ ਵੀ ਤਿਉਹਾਰ ਹੈ ਤੇ ਇਸ ਕਰਕੇ ਕੂੜਾ ਦਾ ਜਿਹੜਾ ਵਾ ਚੱਕਣਾ ਉਹ ਸ਼ੁਰੂ ਕਰ ਦਿੱਤਾ। ਜਲਦ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਲਦ ਆਪਾਂ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਕੋਈ ਜਗ੍ਹਾ ਆਪਣੇ ਸ਼ਨਾਖਤ ਕਰਕੇ ਤੁਹਾਨੂੰ ਜਿਹੜੀ ਆ ਨਗਰ ਕੌਂਸਲ ਪ੍ਰੋਵਾਈਡ।
ਕਲਾਨੌਰ ਜਿਹੜੀ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਦੇਖੀ ਗਈ ਹੈ, ਉਹ ਅ, ਠੀਕ ਨਹੀਂ ਹੈ ਕੋਈ?
ਨਹੀਂ, ਉਹ ਅਜੇ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ, ਜਿੱਥੇ ਵੀ ਦੇਣਗੇ ਸਾਨੂੰ ਜਗ੍ਹਾ ਅਸੀਂ ਉੱਥੇ ਪੈਸੇ ਲਗਾ ਕੇ ਉਹਨੂੰ ਪ੍ਰੋਪਰ ਪ੍ਰੋਸੈਸਿੰਗ ਪਲਾਂਟ ਲਗਾਵਾਂਗੇ।
ਠੀਕ ਹੈ।